ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਮੰਡੇਰ ਖੁਰਦ, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਹੈਗਾ ਬਾਈ ਹੋਰਾਂ ਦਾ ਆਪਣੇ ਵਾਲਾ ਵੀ ਸੰਗਰੂਰ ਪੀਵੀ ਤੇਰਾਂ ਵਾਲਾ। ਚਾਰ ਪਸ਼ੂ ਦਿਖਾਵਾਂਗੇ, ਇੱਕ ਪੰਜਾਬ ਵਾਲੀ ਜਰਸੀ ਤਾਜੀ ਸੂਈ ਤੇ ਨਾਲ ਵੀ ਜਰਸੀ ਬੱਛੀ ਆ, ਤੇ ਇੱਕ ਨੰਬਰ ਤੇ ਜਿਹੜੀ ਆ ਬੱਛੀ ਆ ਗਈ ਇਹ ਵੀ ਫਿਰ ਸੱਜਣੋ ਤਾਜੀ ਸੂਈ ਆ, ਤੇ ਦੋ ਦਿਖਾਵਾਂਗੇ ਗੱਬਣ। ਚੀਜ਼ਾਂ ਜਿੰਨੀਆਂ ਕਿ ਵੀ ਦਿਖਾਉਂਗਾ ਇਸ ਫਾਰਮ ਤੋਂ, ਚਾਹੇ ਸੌ ਵਾਰ ਵੀਡੀਓ ਬਣਾਈਏ, ਦਿਖਾਵਾਂਗੇ ਕੁਆਲਿਟੀ ਦੀਆਂ ਟਿੱਪ ਟੌਪ ਸਾਰੀਆਂ। ਆ ਜਾ ਪੰਮੇ ਫਿਰ, ਹੋਰ ਕਿਵੇਂ ਆ?
ਠੀਕ ਆ ਬਾਈ, ਜਮਾ ਓਕੇ ਰਿਪੋਰਟ।
ਇੱਕ ਗੱਲ ਹੋਰ ਨੋਟ ਕਰਿਓ ਮੁੰਡੇ ਦੀ, ਕਿਵੇਂ ਆ? ਚੜ੍ਹਦੀ ਕਲਾ।
ਠੀਕ ਆ ਠੀਕ ਆ ਬਾਈ, ਜਮਾ ਓਕੇ ਰਿਪੋਰਟ।
ਬੂਟ ਨੇ ਜਿਹੜੇ, ਬੂਟ ਵੀ ਅੰਗਰੇਜ਼ਾਂ ਵਾਲੇ ਪਾ ਕੇ ਰੱਖਦਾ। ਇਹਨਾਂ ਦਾ ਇੱਕ ਫਾਇਦਾ ਦੱਸਦਾ ਨਾ ਤੁਹਾਨੂੰ ਵੀ ਪਸ਼ੂ ਪੈਰ ਪੂਰ ਨਹੀਂ ਧਰਦਾ ਹਨਾ, ਪੈਰ ਦੀ ਬਚਤ ਹੋ ਜਾਂਦੀ।
ਹਾਂ ਬਾਈ, ਹਾਂ ਹਾਂ, ਪੈਰ ਪੂਰ ਨਹੀਂ ਲਿਬੜਦੇ ਯਾਰ।
ਜਿਹੜੇ ਸੱਜਣ ਕਾਫੀ ਗਿਣਤੀ 'ਚ ਜਾਨਵਰ ਰੱਖਦੇ ਨੇ, ਉਹਨਾਂ ਨੂੰ ਇਹ ਯੂਜ਼ ਕਰਨੇ ਚਾਹੀਦੇ ਹਨਾ।
ਹਾਂ ਹਾਂ ਹਾਂ, ਹਾਂਜੀ ਹਾਂਜੀ ਬਾਈ।
ਸ਼ੁਰੂ ਕਰਦੀ ਆ ਬੱਚੀ ਤੋਂ।
ਹਾਂਜੀ ਬਾਈ।
ਪਹਿਲਾਂ ਨਾ ਕਿਵੇਂ ਰਿਹਾ ਕੰਮ?
ਪਹਿਲਾਂ ਵਾਲਾ ਵੀਰੇ ਇੱਕ ਦਿਨ ਚ ਮਾਲ ਵੇਚਿਆ, ਛੇ ਬੈੜਾਂ ਸੀ ਨਾ, ਉਹਦਾ ਤੁਹਾਨੂੰ ਪਤਾ ਪਹਿਲਾਂ ਉਦੋਂ ਪਹਿਲਾਂ ਵਾਲੀ ਵੀਡੀਓ ਚ ਆਪਣੇ ਤਿੰਨ ਸੀ, ਉਹਦਾ ਤੁਹਾਨੂੰ ਪਤਾ ਤੇਰੇ ਹੁੰਦੇ ਹੀ ਬੈਠੇ ਸੇਲ ਹੋ ਗਿਆ ਸੀ।
ਹਾਂਜੀ, ਠੀਕ ਹੈ, ਟਿਕਟਾਂ ਦੀ ਚੱਲਿਆ ਕੰਮ।
ਹਾਂ ਹਾਂ ਹਾਂ, ਤੇ ਬਾਈ ਦੂਜਾ ਮਾਲ ਆਪਣੇ ਜਿਹੜੇ ਛੇ ਬੈੜਾਂ ਸੀ, ਤੂੰ ਮੰਨ ਕੇ ਚੱਲ ਦੂਜੇ ਦੂਜੇ ਫੋਨ ਤੇ ਸੇਲ ਹੋ ਗਈਆਂ ਯਾਰ, ਇੱਕ ਦਿਨ ਚ ਅੱਠ ਨੂੰ ਆਪਾਂ ਵਿਹਲੇ ਹੋ ਗਏ ਸੀ ਵੇਚ ਕੇ।
ਠੀਕ ਆ, ਠੀਕ ਹੈ, ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ ਬਾਈ।
ਤੋਰ ਬਾਈ ਖੋਲ ਕੇ, ਸੂਆ ਕਿਹੜਾ?
ਸੂਆ ਬਾਈ ਦੂਜਾ, ਮੂੰਹੋਂ ਚਾ
ਪਹਿਲਾਂ ਕਹਿ ਰਹੀ ਇਹਦੇ ਆਰਡਰ ਤੇ ਮਾਰ ਦਿਓ ਬਈ।
ਮੂੰਹੋਂ ਚਾਰ ਦੰਦ ਆ ਬਾਈ, ਛਿੱਗ ਦੇ ਦੰਦ ਚੱਕਦੀ ਆ ਇਹ।
ਦੰਦਾਂ 'ਚ ਚਾਰ ਦੰਦ, ਸੂਆ ਦੂਜਾ, ਬਾਡੀ ਆ ਗਈ ਜਿਵੇਂ ਆਪਾਂ ਕਹਿ ਲਈਏ ਕੋਈ ਪਹਿਲਣਾ ਦੂਜਣਾ ਝੋਟੀਆਂ ਨਾਲ ਦੇ।
ਹਾਂ ਬਾਈ, ਛਿੱਗ ਦੇ ਦੰਦ ਚੱਕਦੀ ਆ ਬੱਚੀ ਇਹ।
ਪ੍ਰਿੰਟ ਆ ਗਿਆ ਬਾ ਕਮਾਲ, ਬਿਊਟੀ 'ਚ ਵੀ ਫੁੱਲ ਆ ਗਈ ਬੱਛੀ ਤੇ ਮਿਲਕ ਲੈਣ 'ਚ ਵੀ ਫੁੱਲ ਆ ਗਈ।
ਪੰਜਵਾਂ ਦਿਨ ਸੂਈ ਨੂੰ ਆ ਬਾਈ, ਤੇ ਬੱਚੇ ਨੂੰ ਚੁੰਘਾ ਕੇ ਵੀਹ ਲੀਟਰ ਬੋਲਾ ਤਿਆਰ ਹੈ ਬੱਚੀ ਥੱਲੇ ਐਟ ਅ ਟਾਈਮ।
ਦੇਖ ਲਾ ਹੁਣ ਤਾਂ ਘਟਾ ਲਾ ਦੋ ਕਿਲੋ ਹੈ,
ਨਹੀਂ ਬਾਈ, ਘਟਾਉਣ ਵਾਲਾ ਕੰਮ ਨਹੀਂ ਆਪਣਾ ਬਾਈ। ਇੱਕ ਗੱਲ ਹੋਰ ਕਹਦੀ ਆਪਾਂ ਬਾਈ, ਨਾ ਨਾ ਬਾਈ, ਆਪਾਂ ਵੀ ਆਪਦੇ ਘਰੇ ਚਵਾ ਕੇ ਦੇਵਾਂਗੇ ਉਧਰ, ਠੀਕ ਹੈ।
ਅੜ ਨਾ ਜਾਵੇ ਮੈਚ। ਹਾਂਜੀ,
ਜਦੋਂ ਆਪਣੇ ਗੇਟ ਤੋਂ ਬਾਹਰੇ ਹੋ ਗਈ ਬਾਈ, ਆਪਣੀ ਕੋਈ ਗਾਰੰਟੀ ਨਹੀਂ ਕਿਸੇ ਚੀਜ਼ ਦੀ।
ਘਰੇ ਚਾਰ ਟਾਈਮ ਚ ਪਾ ਦੇਗਾ, ਤਸੱਲੀ ਕਰਾ ਦੇਗਾ ਪੂਰੀ ਹਰੇਕ ਪੱਖ ਤੋਂ।
ਦਸ ਟਾਈਮ ਚਵਾ ਦਾਂਗੇ ਬਾਈ, ਕਰਾ ਦਾਂਗੇ ਬਾਈ, ਉਹ ਜਮਾ ਬਾਈ, ਜਮਾ ਜਮਾ
ਨਾਲੇ ਮਿਲਕ ਵਾਲੀ ਆ, ਨਾਲੇ ਬਿਊਟੀ ਵਾਲੀ ਆ। ਜਿਹੜਾ ਥਣ ਦਾ ਸਾਈਜ਼ ਆ, ਉਹ ਜੇ ਮੈਂ ਗੱਲ ਕਰ ਲਾਂ ਵੀ
ਬਾਈ, ਬਿਨ ਸਾਈ ਤੋਂ ਬੰਦੇ ਨੂੰ ਚਵਾ ਵੀ ਦੇਵਾਂਗੇ ਯਾਰ।
ਦੋ ਢਾਈ ਲੱਖ ਵਾਲੀ ਮੱਝ ਨੂੰ ਵੀ ਮਾਤ ਪਾਉਂਦਾ ਇਹਦੇ ਥਣ ਦਾ ਸਾਈਜ਼ ਆ ਗਿਆ ਜਿਹੜਾ।
ਹਾਂ ਬਾਈ, ਬਹੁਤ ਟੌਪ ਦੀ ਬੱਚੀ ਆ, ਫਿਕਸ ਹੈ ਵੀਰੇ, ਫਿਕਸ।
ਆਰਡਰ ਆ ਗਿਆ ਬਿਲਕੁਲ ਫਿਕਸ, ਕੋਈ ਟੁੱਟਵਾਂ ਲੇਵਾ ਨਹੀਂ, ਨਾ ਇਹ ਚ ਮਸਟੈਟਸ ਦੀ ਪ੍ਰੋਬਲਮ ਆਵੇ, ਬੇਸੋਚ ਹੋ ਕੇ ਲੈ ਜਿਓ।
ਸੀਲ ਸਾਊ ਬਾਈ, ਜਮਾ ਪੂਰੀ ਫੁੱਲ ਸੀ ਆ।
ਤੇ ਇੱਥੇ ਖੜਾ ਲਾ, ਇੱਥੋਂ ਗਹਿਰੀ ਆ ਜਾ ਉਰਲੇ ਬੰਨੇ, ਫੇਸ ਕੁਆਲਿਟੀ ਤੇ ਮਾਰ ਦੇ ਕੈਮਰਾ।
ਬਾ ਬੇਟਾ,
ਆ ਗਈ ਨਵੇਂ ਹਾਣ ਚ, ਦੰਦਾਂ ਚ ਆ ਗਈ ਚਾਰ ਦੰਦ, ਘੋੜੀ ਵਰਗੀ ਬੱਛੀ ਆ।
ਚਾਰ ਦੰਦ ਆ ਵੀਰੇ, ਛਿੱਗ ਦੇ ਦੰਦ ਚੱਕਦੀ ਆ ਹਲੇ ਬੱਚੀ।
ਕੇਰਾਂ ਹੋਰ ਕਮਾ ਦੇ ਯਾਰ ਇੱਧਰ ਨੂੰ, ਮੈਨੂੰ ਪਤਾ ਸਾਰੀਆਂ ਤੋਂ ਮਹਿੰਗੀ ਹੋਣੀ ਇਹ।
ਕੱਚੇ ਥਾਂ 'ਚ ਤੋਰਦੇ ਬਾਈ, ਪੱਕਾ ਮੰਨਦੀ ਆ,
ਕੇਰਾਂ ਗੇੜਾ ਇਹਦਾ ਹੋਰ ਦਵਾ ਦੇ। ਤੇ ਥਣ ਦਾ ਗੈਪ ਵੀ ਫੁੱਲਾ, ਚਬਾਈ ਦਾ ਤਾਂ ਮੋਗੀ ਕਰ ਦੂ।
ਤੁਰਿਆ ਵੀ ਨਹੀਂ ਜਾਂਦਾ ਵੀ ਬੱਚੀ ਤੋਂ ਯਾਰ, ਤੂੰ ਦੇਖ ਲੈ ਇਹੋ ਜਿਹਾ ਲੇਵਾ ਲੱਗਿਆ ਬੱਚੀ ਨੂੰ।
ਲਿਆ ਬਾਈ ਲਿਆ ਉਰਲੇ ਬੰਨੇ, ਨਾਲ ਇਹਦੇ ਆ ਗਿਆ ਮੇਲ ਕਾਫ।
ਮੇਲ ਕਾਫ ਵੀਰੇ, ਅੱਜ ਚੌਥਾ ਪੰਜਵਾਂ ਦਿਨ ਸੂਈ ਨੂੰ ਆ ਬੱਚੀ ਨੂੰ।
ਠੀਕ ਆ ਜੀ, ਸੀਮਨ ਦੀ ਤਾਂ ਨਹੀਂ ਪਤਾ ਕਿਹੜੇ ਦੀ ਆ, ਜਿਹੜੀ ਵੀ ਜਾਣਕਾਰੀ ਹੁੰਦੀ ਉਹ ਆਪਾਂ ਦੇ ਦਿੰਦੇ ਆ।
ਹਾਂਜੀ ਬਾਈ। ਨਾ ਬਾਈ, ਉਹ ਆਪਾਂ ਨੂੰ ਕੋਈ ਨਹੀਂ ਪਤਾ, ਠੀਕ ਆ, ਉਹੀ ਗੱਪ ਮਾਰ ਕੇ ਆਪਾਂ ਨੇ ਜਾਣ। ਹਾਂਜੀ ਬਾਈ ਜੀ, ਹਾਂਜੀ ਹਾਂਜੀ।
ਆ ਲੈ ਚੱਲ ਬਾਈ ਬੰਦ ਦੇ ਪੈਸੇ ਇਹਦੇ ਪੰਮੇ ਫਿਰ ਬਾਲੇ ਤਾਂ ਨਹੀਂ ਮੰਗਦਾ ਤੇ ਬੰਦੇ ਮਾਰਦੇ ਕੋਈ ਫੋਨ ਤੇ।
ਪੈਸੇ ਬਾਈ ਮੁੱਲ ਫੋਨ ਤੇ ਕਰਾਂਗੇ, ਜਾਇਜ਼ ਮੁੱਲ ਕਰਾਂਗੇ। ਹਾਂ ਨਹੀਂ ਬਾਈ, ਬਾਈ ਯਾਰ ਤੂੰ ਆਰਡਰ ਦੇਖ ਯਾਰ ਬੱਚੀ ਦਾ, ਦੇਖੀ ਲੈ, ਦੇਖੀ ਲੈ ਕਿੱਡਾ ਵੱਡਾ ਆਰਡਰ ਲੱਗਿਆ।
ਆਰਡਰ ਤਾਂ ਬਾਲਾ ਸੋਹਣਾ, ਬੱਚੀ ਨਹੀਂ ਕਿਸੇ ਵੀ ਪੱਖ ਤੋਂ ਮਾੜੀ, ਕਿਸੇ ਵੀ ਪੱਖ ਤੋਂ ਮਾੜੀ ਨਹੀਂ ਹੈਗੀ।
ਹਾਂ ਹਾਂ ਵੱਡੇ ਬਾਈ, ਹਾਂਜੀ ਬਾਈ।
ਬੱਚੀ ਤੇਰੀ ਲਾਜਵਾਬ ਆ, ਪੈਸੇ ਦੇ ਓਨੇ ਲੈ ਲਈ ਜਿੰਨੇ ਕਿਸੇ ਓਟ ਦੀ ਆ।
ਬਾਈ ਪਹਿਲੇ ਫੋਨ ਤੇ ਵੀ ਮੈਨੂੰ ਪਤਾ ਯਾਰ।
ਕਿਸੇ ਸੱਜਣ ਨੇ ਨਵਾਂ ਫਾਰਮ ਦਾ ਕੰਮ ਸ਼ੁਰੂ ਕਰਨਾ ਉਹ ਉਹ ਲੈ ਸਕਦਾ,
ਥਾਣ ਬਾਈ ਦੁਬਾਰੇ ਦਿਖਾ ਦੇ ਯਾਰ, ਮੂਹਰਲੇ ਥਾਣ ਵੀ ਦਿਖਾ ਦੇ, ਮਗਰਲੇ ਦਿਖਾ ਦੇ, ਪੀੜੀ ਦੇ ਪਾਵੇ ਵਾਂਗੂ ਚਾਰੇ ਬਰਾਬਰ ਨੇ।
ਕਿਉਂਕਿ ਜਿਹੜਾ ਇਹਦਾ ਵੱਛੀ ਦਾ ਲੈਗ ਸਕੋਰ ਆ ਗਿਆ, ਲੈਗ ਸਕੋਰ ਦੀ ਵੀ ਮਜ਼ਬੂਤ ਆ ਤੇ ਜਿਹੜਾ ਇਹਦਾ ਆਰਡਰ ਆ, ਆਰਡਰ ਵੀ
ਆਰਡਰ ਦੇਖ ਬਾਈ ਮਗਰੋਂ ਯਾਰ, ਘਰੇ ਚੋਣ ਵਾਲਾ ਬਾਈ ਬੱਚਾ ਹੈ।
ਖੁੱਚਾਂ ਤੋਂ ਉੱਪਰ ਵਾਲਾ ਆਰਡਰ ਆ ਗਿਆ, ਟੁੱਟਮਾ ਲਮਕਮਾ ਨਹੀਂ ਹੈਗਾ, ਨਾ ਪੋਲਾ, ਜੜ ਮਜ਼ਬੂਤ ਹੋਣੀ ਚਾਹੀਦੀ ਆਰਡਰ ਦੀ, ਆਹੀ ਸ਼ੇਪ ਦਾ ਆਰਡਰ ਹੋਣਾ ਚਾਹੀਦਾ, ਜ਼ਿਆਦਾ ਕਾਮਯਾਬ ਆ ਜਿਹੜਾ।
ਦੇਖ ਬਾਈ। ਹਾਂ
ਤੇ ਹੁਣ ਮਾਰਦੇ ਜਰਸੀ ਤੇ ਦੋ ਨੰਬਰ ਵਾਲੀ ਤੇ ਇਹਦੇ ਨਾਲ ਵੱਛੀ ਆ ਗਈ, ਵੱਛੀ ਵੀ ਦਿਖਾ ਦੀ ਬਾਅਦ ਚੋਂ, ਕੋਈ ਨਹੀਂ, ਤੋਰ ਦੇ ਖੋਲ ਕੇ।
ਹਾਂ ਬਈ ਵੱਛੀ ਆ ਉਹ ਖੜੀ ਆ।
ਇਹਦਾ ਸੂਆ ਕਿਹੜਾ?
ਇਹਨੂੰ ਬਾਈ ਅੱਜ ਤੀਜਾ ਦਿਨ ਸੂਈ ਨੂੰ ਆ।
ਸੂਆ ਕਿਹੜਾ?
ਸੂਆ ਬਾਈ ਦੂਜਾ, ਛੇ ਦੰਦ ਆ ਵੀਰੇ ਇਹ ਮੂੰਹੋਂ, ਛੇ ਦੰਦ ਆ ਬਾਈ।
ਦੂਜਾ ਸੂਆ, ਦੰਦਾਂ 'ਚ ਛੇ ਦੰਦ, ਦਿਨ ਕਿੰਨਵਾਂ?
ਤੀਜਾ ਦਿਨ ਸੂਈ ਨੂੰ ਆ ਬਾਈ, ਅਠਾਰਾਂ ਲੀਟਰ ਦੁੱਧ ਮੰਨ ਲੈ, ਬੋਲਾ ਮੰਨ ਲੈ, ਤਿਆਰ ਹੈ ਆਪਣੇ ਘਰੇ ਜਰਸੀ ਥੱਲੇ ਬਾਈ।
ਜਰਸੀ ਥੱਲੇ, ਜਰਸੀ ਥੱਲੇ ਬਾਹਲਾ ਹੁੰਦਾ ਅਠਾਰਾਂ ਹੈ।
ਮਿਣ ਕੇ ਦੇਵਾਂਗੇ ਬਾਈ ਆਪਾਂ, ਕਿੱਡੀ ਗੱਲ ਆ, ਜੇ ਖਰਾਕ ਪਾਵਾਂਗੇ ਸਾਰਾ ਕੁਝ ਦੇਣੀ ਆ ਬਾਈ ਇਹ, ਹਨਾ।
ਇੱਥੇ ਰੋਕ ਲਾ ਮਾੜੀ ਜੀ ਨਾ। ਇੱਕ ਗੱਲ ਤੈਨੂੰ ਹੋਰ ਦੱਸ ਦੇਣਾ ਜਾਣਕਾਰੀ ਵਾਲੀ, ਵੈਸੇ ਤੂੰ ਵੱਧ ਜਾਣਕਾਰੀ ਰੱਖਦਾ, ਕੱਲੀ ਖੁਰਾਕ 'ਚ ਤਾਂ ਚਾਹੇ ਮਾੜੀ ਨਸਲ ਨੂੰ ਗੱਡ ਦੀ ਤਾਂ ਵੀ ਨਹੀਂ ਦਿੰਦੀ, ਦੁੱਧ ਦੇਊਗੀ।
ਹਾਂਜੀ ਹਾਂਜੀ ਬਾਈ। ਹਾਂ ਬਾਈ ਇਹ ਤਾਂ ਗੱਲ ਹੈਗੀ ਆ, ਹਾਂ ਜਿਹੜੀ ਜਾਤ।
ਫੀਡ ਤੇ ਬਰੀਡ ਦਾ ਮੇਲ ਹੋ ਗਿਆ ਜਿੱਥੇ, ਹਨਾ।
ਹਾਂਜੀ ਬਾਈ ਹਾਂਜੀ। ਦੇਖ ਬਾਈ ਥਣ ਵੀ ਦੇਖ ਕਿਆ ਲੱਗਿਆ ਵੱਛੀ ਨੂੰ, ਦੇਖ ਮਾਰਦੀ ਨਾ ਛਾਲਾਂ ਵੱਛੀ।
ਆ ਲਿਆ ਇਹ ਜਾਨ ਵੀ ਵੱਛੀ 'ਚ ਫੁੱਲਾ ਨਾ, ਇਹ ਮਤਲਬ ਸਰਟੀਫਿਕੇਟ ਦੇ ਰਹੀ ਆ ਵੀ ਮੈਂ ਨਵੇਂ ਹਾਣ 'ਚ ਆ।
ਹਾਂ ਬਾਈ ਨਵੇਂ ਹਾਣ ਜਾ ਥਣ ਥਣ ਲੇਵਾ ਦੇਖ ਬਾਈ ਵੱਛੀ ਨੂੰ ਯਾਰ।
ਦੰਦਾਂ 'ਚ ਦੰਦਾਂ 'ਚ ਦੰਦਾਂ 'ਚ ਛੇ ਦੰਦ।
ਦੰਦ ਬਾਈ ਛੇ ਦੰਦ ਹੈ। ਹਾਂ ਬਾਈ ਥਣ ਲੇਵਾ ਚੈੱਕ ਕਰਾ ਦੇ ਬਾਈ, ਇੱਥੇ ਖੜਾ ਕੇ ਜ਼ੂਮ ਕਰਕੇ ਥੱਲੋਂ ਦੇਖ ਥਣ ਲੇਵਾ ਵੱਛੀ ਦਾ, ਫੇਸ ਦੇਖ ਬਾਈ ਕਿੱਦਾਂ ਦਾ ਲੱਗਿਆ ਵੱਛੀ ਨੂੰ।
ਲਿਆ ਬਈ ਇਹਨੂੰ ਦਿਖਾ ਦੇ ਗੈਰੀ ਸਮਾਰ ਕੇ ਓਏ, ਕਰਾ ਦੇ ਦੀਆਂ ਚੋਬਰ ਦੀਆਂ ਤਸੱਲੀਆਂ ਹਰੇਕ ਪੱਖ ਤੋਂ। ਥਣ ਦਾ ਸਾਈਜ਼ ਬਹੁਤ ਸੋਹਣਾ ਹੈ ਤੇ ਇਹ ਜਿਹੜੀ ਨਸਲ ਆ ਜਰਸੀ ਸੱਜਣੋਂ ਥੋੜੀ ਜਿਹੀ ਮਿਲਦੀ ਵੀ ਘੱਟ ਅੱਜ ਕੱਲ, ਥੋੜੀਆਂ ਜਿਹੀਆਂ ਘੱਟ ਮਿਲਦੀਆਂ ਇਹ ਗਾਵਾਂ, ਕਿਉਂਕਿ ਐਚ ਐਫ ਗਾਵਾਂ ਦੀ ਗਿਣਤੀ ਜ਼ਿਆਦਾ ਪੰਜਾਬ 'ਚ, ਜਰਸੀ ਥੋੜੀ ਘੱਟ ਮਿਲਦੀ ਆ।
ਕੱਚੇ ਤੋੜ ਦੇ ਬਾਈ, ਕੱਚੇ ਚ ਕੱਚੇ ਚ। ਹਾਂ ਬਾਈ ਹਾਂਜੀ ਬਾਈ।
ਕਮਾਲ ਆ ਬਾਈ।
ਰੰਗ ਵੀ ਦੇਖ ਲੈ ਯਾਰ ਕਿੰਨਾ ਸੋਹਣਾ ਫੜਦਾ ਬਾਈ ਰੰਗ, ਬੰਦੇ ਨੂੰ ਐਂ ਕਹਿੰਦਾ ਵੀ ਖਿੱਚਦਾ ਆਪਦੇ ਕਨੀ ਨੂੰ ਕਿਹੜਾ ਰੰਗ।
ਦੰਦਾਂ 'ਚ ਛੇ ਦੰਦ, ਦੂਜਾ ਸੂਆ, ਅਠਾਰਾਂ ਕਿਲੋ ਬੌਲੀ ਬਾਈ ਕਹਿੰਦਾ ਹੈਗੀ ਆ ਇਹਦੇ ਕੋਲੇ ਹਾਜ਼ਰ।
ਛੇ ਦੰਦ ਆ ਬਾਈ। ਲੈ ਬਾਈ ਬੱਚੇ ਕੋਲੇ ਲੈ ਜਾ, ਬੋਲੀ ਮੰਨ ਲਓ ਬਾਈ, ਦੁੱਧ ਮੰਨ ਲਓ ਯਾਰ, ਤਿਆਰ ਹੈ ਜਮਾ ਬਾਈ। ਹਾਂ ਬਾਈ ਥਣ ਲੇਵਾ ਦੇਖ ਯਾਰ ਬਾਈ ਵੱਛੀ ਨੂੰ ਬਾਈ ਕਿੱਦਾਂ ਦਾ ਲੱਗਿਆ।
ਤੇ ਨਾਲ ਜਿਹੜੀ ਇਹਦੇ ਵੱਛੀ ਆ ਗੈਰੀ, ਇਹ ਵੀ ਦਿਖਾ ਦੇ ਓਏ, ਇਹ ਵੀ ਕਹਿੰਦੀ ਆ ਵੀ ਮੇਰੀ ਫੋਟੋ ਖਿੱਚ ਲਾ।
ਆਹ ਵੱਛੀ ਆ ਬਾਈ। ਹਾਂ
ਇੱਕ ਨਾਲ ਇੱਕ ਨਗੀਨਾ ਫ੍ਰੀ ਆ ਗਿਆ, ਦੋ ਜਰਸੀਆਂ ਆ ਜਾਣੀਆਂ ਤੁਹਾਡੇ ਘਰੇ।
ਬੰਦ ਬਾਈ। ਹਾਂ ਬਾਈ ਬੰਦ।
ਬੰਦੇ ਬਾਈ ਲੈ ਚੱਲ, ਮੁੱਲ ਇਹਨਾਂ ਦਾ ਫੋਨ ਤੇ ਕਰੂਗਾ ਬਾਈ, ਮੁੱਲ ਉਹਨਾਂ ਕੁ ਕਰੂਗਾ ਜਿੰਨੇ ਕੁ ਰੁਪਏ ਓਟ ਦੀਆਂ ਨੇ। ਥਣ ਦਾ ਸਾਈਜ਼ ਵੀ ਸੋਹਣਾ ਤੇ ਗੈਪ ਵੀ ਸੋਹਣਾ ਰੱਖਦੀ ਹੈ।
ਹਾਂਜੀ ਬਾਈ ਉਰਾਂ ਵਾਲੀ ਤਾਂ ਮੰਨੇ ਬਾਈ, ਉਰਾਂ ਵਾਲੇ ਕਿੱਲੇ ਤੇ ਮੰਨਦੇ। ਹਾਂਜੀ ਬਾਈ ਥਣ ਲੇਵਾ ਦੇਖ ਬਾਈ, ਥਣ ਲੇਵਾ ਨਹੀਂ ਯਾਰ ਇਹ ਜੀ ਵੱਛੀ ਨੂੰ ਲੱਗਦਾ ਜਰਸੀ ਨੂੰ।
ਤੇ ਹੁਣ ਗਹਿਰੀ ਆ ਜਾ ਤਿੰਨ ਨੰਬਰ ਵਾਲੀ ਦੇ ਨੇੜੇ, ਪ੍ਰਿੰਟ ਇਹਦਾ ਵੀ ਬਾਹਲਾ ਸੋਹਣਾ ਯਾਰ, ਪ੍ਰਿੰਟ ਇਹਦਾ ਵੀ ਬਾਹਲਾ ਸੋਹਣਾ ਆ ਗਿਆ ਵੱਛੀ ਦਾ ਨਾ।
ਹਾਂਜੀ ਬਾਈ
ਇਹਦਾ ਸੂਆ ਕਿਹੜਾ
ਐ ਕਿ ਬਾਈ ਬੰਦਾ ਕੋਈ ਐ ਨਾ ਸਮਝੇ ਵੀ ਵੱਡੇ ਮੁੱਲਾਂ ਦੀਆਂ ਬਾਈ, ਛੋਟੇ ਮੁੱਲਾਂ ਦੀਆਂ ਬਹਿੜਾਂ ਨੇ ਆਪਣੇ ਲਵੇ।
ਐਸ ਵਾਰੀ?
ਹਾਂ ਐ ਨਾ ਬੰਦਾ ਕੋਈ ਸਮਝੇ ਵੀ ਇਹ ਵੱਡੇ ਮੁੱਲ ਦੀਆਂ ਵੇਚਦੇ ਵੀ ਵੱਡੇ ਮੁੱਲ ਦੀਆਂ ਬਹਿੜਾਂ ਹੋਣਗੀਆਂ ਇਹਨਾਂ ਲਵੇ।
ਠੀਕ ਆ ਗੱਲ, ਤੋਰ ਬਾਈ ਖੋਲ ਕੇ, ਨਾਲੇ ਇੱਥੋਂ ਫੇਸ ਕੁਆਲਿਟੀ ਤੇ ਮਾਰ ਦੇ ਗਹਿਰੀ।
ਹਾਂ ਬਾਈ ਹਾਂਜੀ। ਦੂਜਾ ਸੂਆ ਬਾਈ, ਛੇ ਦੰਦ ਹੈ ਇਹ ਵੀ
ਦੰਦਾਂ 'ਚ ਦੰਦ ਮੈਂ ਕਹਿੰਦਾ ਪਹਿਲਾਂ ਦੇਖਦਾ ਹੁੰਦਾ ਸੌਦੇ ਤੋਂ ਹੈ, ਮੈਨੂੰ ਮਿਲੀ ਦੀ ਰਿਪੋਰਟ, ਕਹਿੰਦੇ ਮੁੰਡਾ ਦੰਦ ਪਹਿਲਾਂ ਚੈੱਕ ਕਰਦਾ, ਵੱਛੀ ਦੇ ਆਲੇ ਦਾਲੇ ਗੇੜਾ ਫੇਰ ਮਾਰਦਾ ਵੀ ਦੰਦਾਂ ਨਾਲ ਕੀ ਹੁੰਦਾ ਸੱਜਣੋ, ਉਮਰ ਦਾ ਸਹੀ ਜਾਂ ਅੰਦਾਜ਼ਾ ਲੱਗ ਜਾਂਦਾ ਨਾ।
ਬਾਈ। ਪਹਿਲਾਂ ਦੰਦ ਦੇਖਦਾ ਮੈਂ, ਫੇਰ ਜਾਨਵਰ ਲੈਂਦੇ ਆ ਬਾਈ ਆਪਾਂ। ਹਾਂ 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 ਬਾਈ। ਹਾਂਜੀ ਬਾਈ। ਹਾਂ ਬਾਈ ਥਣ ਲੇਵਾ ਚੈੱਕ ਕਰਾ ਬਾਈ ਵੱਛੀ ਦਾ, ਦੇਖ ਕਿੱਦਾਂ ਦਾ ਲੱਗਿਆ ਵੱਛੀ ਨੂੰ ਥਣ ਲੇਵਾ।
ਕੱਦ ਆ ਗਿਆ ਚੰਗਾ ਤੇ ਜਾਨ ਵੀ ਫੁੱਲ ਆ, ਥਣ ਦਾ ਸਾਈਜ਼ ਵੀ ਸੋਹਣਾ ਤੇ ਆਰਡਰ ਕੁਆਲਿਟੀ ਵੀ ਸੋਹਣੀ ਆ।
ਫੁੱਲ ਆ ਬਾਈ ਫੁੱਲ।
ਜਿਵੇਂ ਤੁਹਾਨੂੰ ਮੈਂ ਸ਼ੁਰੂ 'ਚ ਹੀ ਦੱਸਿਆ ਵੀਡੀਓ ਦੇ ਵੀ ਇਸ ਘਰ ਤੋਂ ਫਾਰਮ ਤੁਹਾਨੂੰ ਬਿਊਟੀ ਵਾਲੇ ਵੀ ਮਿਲਣਗੇ ਤੇ ਜਿਹੜੇ ਪਸ਼ੂ ਮਿਲਣਗੇ ਤੇ ਨਾਲ ਮਿਲਣਗੇ ਦੁੱਧ ਵਾਲੇ।
ਹੌਲੀ ਤੋਰ ਦੇ ਬਾਈ, ਹੌਲੀ ਹੌਲੀ ਤੋਰ ਦੇ।
ਬੋਝ ਕੇ ਤੋਰ ਦੇ, ਬੋਝ ਕੇ ਟਕਾਈ ਨਾਲ।
ਇਹ ਬਾਈ ਘਰੂ ਵੈੜ ਹੈ, ਕੋਈ ਫਾਰਮ ਦੀ ਵੈੜ ਨਹੀਂ ਹੈਗੀ।
ਠੀਕ ਆ ਜੀ।
ਤੇ ਬਾਈ ਇਹਦੇ ਸੀਮਨ ਵੀ ਮੈਂ ਤੁਹਾਨੂੰ ਦੱਸ ਦਿੰਦਾ ਵੀ ਕਿਹੜਾ ਲੱਗਿਆ ਬਾਈ।
ਕਿਹੜਾ ਲੱਗਿਆ?
ਬੁੱਟ ਬੰਦੇ ਨਹੀਂ ਲਵਾਇਆ ਬਾਈ, ਜਿਵੇਂ ਆਪਾਂ ਤੋਂ ਘਰੇ ਰੱਖਣ ਵਾਲੇ ਬੰਦੇ ਨੇ ਲਵਾਇਆ ਬਾਈ। ਇਹਦੇ ਸੀਮਨ ਸ਼ੌਂਕ ਦੇ ਮਾਰੇ ਨੇ ਬੰਦੇ ਨੇ।
ਠੀਕ ਆ, ਉਰਾ ਖੜਾ ਲਾ ਮੂੰਹ ਕਰਕੇ।
ਹਾਂ ਬਾਈ, ਉਹਨੂੰ ਮਜਬੂਰੀ ਕਰਕੇ ਬਾਈ ਵੇਚਣੀ ਪੈ ਗਈ ਵਹਿੜ। ਮੈਂ ਤੈਨੂੰ ਸੀਮਨ ਵੀ ਦੱਸ ਦਿੰਦਾ ਵੀ ਇਹਦੇ ਸੀਮਨ ਕਿਹੜਾ ਲੱਗਿਆ।
ਠੀਕ, ਇਹ ਇੱਥੇ ਰੋਕ ਲਾ, ਇੱਥੋਂ ਗਹਿਰੀ ਫੇਸ ਕੁਆਲਿਟੀ ਤੇ ਮਾਰ ਦੇ ਕੈਮਰਾ। ਓਏ ਸ਼ਕੀਨ ਸਕੂਨ ਵਾਲੀ ਆ, ਇੱਥੋਂ ਦਿਖਾ ਦੇ ਸਮਾਰ ਕੇ। ਕੱਦ ਵੀ ਚੰਗਾ, ਜਾਤ ਵੀ ਚੰਗੀ ਆ, ਨਸਲ ਵੀ ਚੰਗੀ ਆ, ਲੈਗ ਸਕੋਰ ਤੋਂ ਲਾ ਲਈਏ।
ਥਾਂ ਥਾਲੇ ਬਣੀ ਬਾਈ ਇਹੋ ਜਿਹੀ ਬੱਚੀ ਨੂੰ ਕਿਸੇ ਨੂੰ ਲੱਗਦਾ ਯਾਰ, ਇਹੋ ਜਿਹਾ ਥਾਲੇ ਵੱਲ ਲੱਗਿਆ ਬੱਚੀ ਨੂੰ।
ਕਿਹੜਾ ਸੀਮਨ ਲੱਗਿਆ ਇਹਦੇ?
ਸੀਮਨ ਬਾਈ ਇਹ ਲੱਗਿਆ ਮੈਜਿਕ ਦਾ, ਮੈਜਿਕ ਦਾ ਲੱਗਿਆ ਵੀਰੇ।
ਮੈਜਿਕ ਕਰੂਗੀ ਮੈਜਿਕ ਇਹ ਵੀ ਫਿਰ।
ਹਾਂ ਵੀਰੇ, ਮੈਜਿਕ ਦਾ ਲੱਗਿਆ ਵੀਰੇ ਇਹਦੇ ਸੀਮਨ।
ਠੀਕ ਹੈ ਗੱਲ, ਲੈ ਚੱਲ ਬਾਈ।
ਹਾਂਜੀ ਵੀਰੇ,
ਪ੍ਰਿੰਟ ਬਹੁਤ ਸੋਹਣਾ, ਜਾਨ ਬਹੁਤ ਆ। ਦਿਨ ਕਿੰਨੇ ਬਾਕੀ ਨੇ?
ਦਿਨ ਵੀਰੇ ਦਸ ਦਿਨ।
ਦਸ ਦਿਨ।
ਹਾਂ ਵੀਰੇ,
ਦਸਾਂ ਦਿਨਾਂ ਨੂੰ ਤਾਂ ਖਾਸਾ ਹੋ ਜੂ ਸਿਸਟਮ ਥੱਲੋਂ ਹਨਾ।
ਹਾਂਜੀ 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 ਬਾਈ।
ਜੇ ਕਿਸੇ ਨੇ ਅੱਜ ਲੈ ਜਾਣੀ ਆ, ਥਣਾਂ ਦੀ ਗਾਰੰਟੀ ਦੇ ਦਾਂਗੇ।
ਹਾਂ ਬਾਈ, ਥਾਂ ਦੀ ਗਾਰੰਟੀ ਦੇਗਾ ਬਾਈ। ਆਰੇ ਆ ਇਹਦੀ ਉਹ ਹੈ ਵੀਰੇ, ਜਿਹੜਾ ਇਹਦੇ ਸਾਇਰ ਲੱਗਾ ਹੋਇਆ ਵੀਰੇ, ਆਹ ਉਹਦੀ ਮਾਂ ਹੈ ਸਾਇਰ ਦੀ।
ਠੀਕ ਆ,
ਹਾਂ ਆ ਵੀਰੇ ਬੋਲਾ ਆਪ ਆ ਜਿਹੜਾ ਜਿਹਦਾ ਸੀਮਨ ਆ ਬੋਲਾ।
ਓਕੇ।
ਹਾਂ ਬਈ, ਬੰਦੇ ਨੇ ਆਪਾਂ ਨੂੰ ਸਕਰੀਨਸ਼ਾਟ ਲੈ ਕੇ ਤੁਰਿਆ।
ਗੱਲ ਕਰਾ ਦਾਂਗੇ ਬੰਦੇ ਨਾਲ ਜੀ ਤੋਂ ਲਈ ਆ ਵੀ ਮੈਜਿਕ ਹੀ ਲੱਗਿਆ ਦੇ।
ਹਾਂ ਹਾਂ ਬਾਈ, ਗੱਲ ਕਰਾਵਾਂਗੇ ਯਾਰ। ਹਾਂਜੀ ਹਾਂਜੀ ਵੀਰੇ, ਆਹ ਥਣ ਚੈੱਕ ਕਰਾ ਵੀਰੇ ਬੱਚੀ ਦਾ। ਦੇਖ ਵੀਰੇ ਥਣ ਦੇਖ ਬਾਈ, ਥਣ ਦੇਖ ਯਾਰ ਕਿੱਦਾਂ ਦਾ ਲੱਗਿਆ ਬੱਚੀ ਦਾ।
ਠੀਕ ਹੈ ਗੱਲ, ਦਿਖਾ ਦੇ ਗਰੀ ਨੇੜੇ ਲਾ ਕੇ ਓਏ, ਕਰਾ ਦੇ ਤਸੱਲੀਆਂ ਇਹਦੀਆਂ ਹਰੇਕ ਪੱਖ ਤੋਂ ਚੋਬਰ ਦੀਆਂ ਅੱਜ।
ਲੈ ਫੇਸ ਦੇਖ, ਫੇਸ ਦੇਖੀ ਬੱਚੀ ਦਾ, ਦੇਖ।
ਹੁਣ ਮਾਰਦੇ ਫੇਸ ਕੁਆਲਿਟੀ ਦੇ ਕੈਮਰਾ। ਲਾਜਵਾਬ ਆ ਬੱਚੀ ਹਰੇਕ ਪੱਖ ਤੋਂ। ਹੁਣ ਮਾਰਦੇ ਚਾਰ ਨੰਬਰ ਵਾਲੀ ਤੇ ਇਹਦਾ ਸੂਆ ਕਿਹੜਾ?
ਹਾਂ ਬਾਈ, ਇਹਦਾ ਵੀਰੇ ਦੂਜਾ ਸੂਆ ਵੀਰੇ, ਛਿੱਗ ਦੇ ਦੰਦ ਪੂਰੇ ਨੇ, ਅੱਠ ਦੇ ਚੱਕੀ ਜਾਂਦੀ ਅੱਠਵੇਂ ਦੇ।
ਹਾਂਜੀ, ਇੱਥੇ ਰੋਕ ਕੇ ਉਹਦਾ ਮੂੰਹ ਕਰ ਦੇ ਮਾੜਾ ਜਿਹਾ,
ਫੇਸ ਦੇਖ ਬਾਈ ਤੂੰ ਬੱਚੀ ਦਾ,
ਇੱਥੋਂ ਮਾਰੇ ਦੀ ਫੇਸ ਕੁਆਲਿਟੀ ਦੇ ਗਹਿਰੀ ਕੈਮਰਾ ਓਏ।
ਦੇਖ ਬਾਈ।
ਜਿਵੇਂ ਕਹਿੰਦੇ ਨੇ ਆਪਣੇ ਵਾਲੇ ਸੱਜਣ ਦੇਸੀ ਚ ਕਹਿ ਲਾਂ ਤਾਂ ਬੋਦੇ ਵਾਲੀ ਕਹਿੰਦੇ ਨੇ ਵੀ ਉਹ ਚ ਨਸਲ ਵੱਧ ਹੁੰਦੀ ਆ।
ਹਾਂ ਹਾਂ ਬਾਈ,
ਆ ਲੈ ਚੱਲ ਇਹਨੂੰ। ਕੰਨ ਦਾ ਸਾਈਜ਼ ਬਿਲਕੁਲ ਛੋਟਾ ਆ ਗਿਆ। ਇਹ ਜਰਸੀ ਦਾ ਬੱਚਾ ਵੀ ਚੰਗਾ ਪਾ ਦੂ ਜੇ ਕਿਸੇ ਸੱਜਣ ਨੇ ਤੇ ਜਰਸੀ ਦਾ ਸੀਮਨ ਲਾਉਣਾ
ਹਾਂਜੀ ਬਾਈ, ਇਹਦੇ ਸੀਮਨ ਦਾ ਬਾਈ ਆਪਾਂ ਨੂੰ ਪਤਾ ਨਹੀਂ ਹੈਗਾ।
ਆ, ਜਰਸੀ ਦਾ ਵੀ ਚੰਗਾ ਪਾ ਦੂ। ਐਚ ਐਫ ਦੀ ਤਾਂ ਆਪ ਹੈਗੀ ਆ, ਉਹਦਾ ਤਾਂ ਇਹਨੇ ਪਾਏ ਦੇਣਾ।
ਇਹ ਵੀ ਬਾਈ ਦਸ ਬਾਰਾਂ ਦਿਨ ਦੀ ਕੱਚੀ ਹੈ ਬੱਚੀ।
ਬੱਚੀ ਇਹ ਵੀ ਬਾਡੀ ਵਾਲੀ ਆ ਗਈ, ਜਾਨ ਇਹ ਚ ਵੀ ਚੰਗੀ ਆ,
ਜਾਨ ਬਾਈ ਚਾਰ ਹੀ ਜਾਨ ਵਾਲੀਆਂ ਬੱਚੀਆਂ ਨੇ ਵੀਰੇ ਆਪਣੀਆਂ, ਐ ਨਹੀਂ ਹੈ ਵੀ ਪੋਲੀਆਂ ਹੀ ਨੇ, ਹੌਲੀਆਂ ਹੀ ਨੇ।
ਲੰਬੀ ਵੀ ਫੁੱਲ ਆ, ਕੱਦ ਵੀ ਚੰਗਾ।
ਹਾਂਜੀ ਬਾਈ, ਹਾਂਜੀ
ਤੇ ਬਾਕੀ ਬਾਈ ਯਾਰ ਜਾਨਵਰ ਜਿੰਨੇ ਕ ਲੈਂਦਾ ਚਾਰ ਤੋਂ ਪੰਜ ਹੀ ਲੈਂਦਾ, ਸਿਲੈਕਟਡ ਜੇ ਪੀਸ ਲੈ ਕੇ ਆਉਂਦਾ। ਇਹ ਦੁੱਧ ਕਿੰਨਾ ਕੁ ਪਾ ਸਕਦੀ ਆ?
ਬਾਈ, ਦੁੱਧ ਦੀ ਆਪਣੀ ਕੋਈ ਗਾਰੰਟੀ ਨਹੀਂ, ਠੀਕ ਆ ਬਾਈ, ਜਿਹਦਾ ਤਿਆਰ ਹੈ ਹਨਾ ਆਪਾਂ ਉਹਦਾ ਹੀ ਦੱਸਾਂਗੇ ਬਾਈ।
ਠੀਕ ਆ ਗੱਲ,
ਕੀ ਫਾਇਦਾ ਹਨਾ ਹਵਾ 'ਚ ਗੰਢਾਂ ਦੇ ਦਾ, ਕੋਈ ਫਾਇਦਾ ਨਹੀਂ ਵੱਡੇ ਬਾਈ ਉਹ ਗੱਲਾਂ ਦਾ।
ਤਜਰਬਾ ਜਿਹਾ ਹੋ ਜਾਂਦਾ ਵਪਾਰੀ ਨੂੰ ਤੇ ਆਈਡੀਆ।
ਤਜਰਬਾ ਤਾਂ ਬਾਈ ਮੇਰੇ ਹਿਸਾਬ ਨਾਲ ਬਾਈ ਸਤਾਰਾਂ ਅਠਾਰਾਂ ਲੀਟਰ ਕੱਢ ਦੂਗੀ।
ਠੀਕ ਹੈ,
ਹਾਂ, ਅਗਲਾ ਬਈ ਆਪਦੀ ਸਮਝ ਨਾਲ ਲੈ ਕੇ ਜਾਵੇ।
ਬਾਕੀ ਤੁਸੀਂ ਆਪਦੀ ਸਮਝਣਾ ਖਰੀਦਣੀ ਆ, ਪਰ ਜਿੰਨੀ ਕੁ ਜਾਤ ਨਸਲ ਆ, ਕੱਦ ਕਾਠ ਹੈ, ਵੀ ਸਤਾਰਾਂ ਇਹਨੂੰ ਦੇਣਾ ਚਾਹੀਦਾ, ਦਾ ਹੱਕ ਬਣਦਾ ਇੰਨਾ ਕੁ ਦੇਣ ਦਾ।
ਹਾਂ ਬਾਈ, ਹਾਂ ਬਾਈ, ਸਾਹਾਂ ਵਾਲੀਆਂ ਚੀਜ਼ਾਂ ਨੇ ਬਾਈ, ਇਹਨਾਂ ਦਾ ਕੋਈ ਭਰੋਸਾ ਨਹੀਂ ਹਨਾ।
ਉਹ ਤਾਂ ਹੈ ਫਿਰ ਕਮਾਲ ਆ ਬਾਈ ਇੱਥੋਂ।
ਹਾਂਜੀ ਹਾਂਜੀ ਬਾਈ,
ਲੈ ਤੇਰਾ ਨੰਬਰ ਬੋਲ ਦੇ ਹੁਣ ਪੰਮਿਆ।
ਨੰਬਰ ਬਾਈ ਅਠਾਨਵੇਂ ਸੱਤ ਸੌ ਬਹੱਤਰ ਅਠਾਰਾਂ ਸੱਤ ਛਪੰਜਾ, ਸੱਤ ਸੌ ਬਹੱਤਰ ਅਠਾਰਾਂ ਸੱਤ ਛਪੰਜਾ,
ਅਠਾਨਵੇਂ ਸੱਤ ਸੌ ਬਹੱਤਰ ਅਠਾਰਾਂ ਸੱਤ ਸੌ ਛਪੰਜਾ, ਇੱਕ ਹੈਗਾ ਅਠਾਨਵੇਂ ਸੱਤ ਸਤਾਹਠ ਗਿਆਰਾਂ ਸੱਤ ਸੌ ਉਨਤਾਲੀ।
ਗਿਆਰਾਂ ਸੱਤ ਉਨਤਾਲੀ। ਹਾਂ ਬਾਈ।
ਸੰਪਰਕ ਬਾਈ ਨਾਲ ਕਰ ਲਿਓ। ਪਿੰਡ ਆ ਗਿਆ ਮੰਡੇਰ ਖੁਰਦ, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ। ਇਹਨਾਂ ਚਾਰੇ ਪਸ਼ੂਆਂ ਚੋਂ ਜਿਹੜਾ ਵੀ ਪਸੰਦ ਆਊਗਾ ਨੇੜੇ ਆ ਕੇ ਆਪਦੀ ਨਿਰਖ ਪਰਖ ਨਾਲ ਆਪਦੀ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।